ਅਕਾਲੀ ਦਲ ਦੇ ਬੂਥ ਦੇ ਉੱਤੇ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਮੌਜੂਦ ਨਹੀਂ ਹੈਗਾ। ਖਾਲੀ ਕੁਰਸੀਆਂ ਦਿਖਾਈ ਦੇ ਰਹੀਆਂ ਨੇ, ਇੱਕ ਪੈਨ ਪਿਆ ਏ ਤੇ ਆਹ ਪਰਚੀਆਂ ਪਈਆਂ ਨੇ। ਸ਼ਾਇਦ ਜੇ ਕੋਈ ਆਊਗਾ ਤਾਂ ਆਪਣਾ ਦੇਖ ਕੇ ਆਪ ਭਰ ਕੇ ਲੈ ਜਾਊਗਾ, ਸ਼ਾਇਦ ਤਾਂ ਰੱਖਿਆ ਵਾ। ਖੰਭਣੀ ਵੀ ਪਈ ਹੈ ਇੱਥੇ, ਇਹ ਵੀ ਖਾਲੀ ਆ। ਇੱਥੇ ਕੋਈ ਫਲੈਕਸ ਬੋਰਡ ਵੀ ਨਹੀਂ ਲੱਗਿਆ ਵਾ ਵੀ ਕਿਹੜੀ ਪਾਰਟੀ ਦਾ ਇਹ, ਕਿਹਦਾ ਇਹ। ਸੋ ਉਹਦਾ ਕੋਈ ਪਤਾ ਜੀ ਕਿਹਨਾਂ ਨੇ ਲਗਾਇਆ? ਉੱਥੇ ਕੋਈ ਹੈ ਨਹੀਂ।
ਵੀਰੇ, ਜਦ ਗੁਰਦੁਆਰਾ ਸਾਹਿਬ ਤੋਂ ਗਏ ਹਾਂ ਅਸੀਂ, ਜਦ ਉੱਥੇ ਰੇਹੜੀ ਵਾਲਾ ਕੁਰਸੀਆਂ ਲਾਉਂਦਾ ਸੀ।
ਹਾਂਜੀ, ਅੱਛਾ ਜੀ।
ਬਈ ਬੰਦਾ ਉੱਥੇ ਲਾ ਕੇ ਕੁਰਸੀਆਂ ਮੁੜ ਗਿਆ, ਬੈਠਾ ਉੱਥੇ ਕੋਈ ਨਹੀਂ।
ਬਾਕੀ ਕਿਸੇ ਬੂਥ ਤੇ ਬੰਦਾ ਹੀ ਨਹੀਂ ਬੈਠਾ।
ਹੂੰ ਅਕਾਲੀ ਦਲ ਦਾ ਬਿਲਕੁਲ ਖਾਲੀ ਹੋਆ ਜੀ, ਇੱਕ ਹੋਰ ਆ, ਉਹਨਾਂ ਦਾ ਪਤਾ ਹੀ ਨਹੀਂ ਕਿਹਦਾ ਏ।
ਇਹ ਸਾਰੇ ਪਤਾ ਨਹੀਂ, ਬਸ ਇਦਾਂ ਹੀ ਆ, ਤੁਸੀਂ ਦੇਖ ਲਓ।
ਜੀ। ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਸਤਾਈ ਵੀ ਆ ਰਿਹਾ ਹੈ ਅੱਗੇ, ਕਿੱਦਾਂ ਦਾ ਲੱਗ ਰਿਹਾ ਰੁਝਾਨ?
ਦੇਖੋ ਜੀ, ਜਿਵੇਂ ਸੈਮੀਫਾਈਨਲ ਹੀ ਕਹਿੰਦੇ ਹੁੰਦੇ, ਇਹ ਸਾਡਾ ਸੈਮੀਫਾਈਨਲ ਆ।
ਹੂੰ ਜੀ।
ਜਿਵੇਂ ਪਹਿਲਾਂ ਕਹਿੰਦੇ ਸੀਗੇ ਵੀ ਸੈਮੀਫਾਈਨਲ ਅਸੀਂ ਜਿੱਤ ਲਏ ਨਾ, ਉਹ ਸਰਕਾਰ ਤੋਂ ਡਰ ਕੇ ਧੱਕੇ ਨਾਲ ਵੋਟ ਪੈ ਜਾਂਦੀ ਹੈ ਜਿਹੜੀ ਆਪਣੀਆਂ ਬਾਈ ਇਲੈਕਸ਼ਨ ਹੁੰਦੀਆਂ ਨੇ।
ਹੂੰ ਹੂੰ
ਇਹ ਸਾਡਾ ਸੈਮੀਫਾਈਨਲ ਹੈ, ਅਸੀਂ ਜਿੱਤਣ ਜਾ ਰਹੇ ਹਾਂ, ਸਤਾਈ ਸਰਕਾਰ ਬਣਾਵਾਂਗੇ।
ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਆਪਣਾ ਬੂਥ ਆ ਲਗਾਇਆ ਵਾ ਇਹ ਉੱਥੇ ਜੇ ਦੇਖਿਆ ਜਾਵੇ ਅਕਾਲੀ ਦਲ ਦਾ ਵੀ ਲੱਗਿਆ ਵਾ, ਪਰ ਅਕਾਲੀ ਦਲ ਦੇ ਬੂਥ ਦੇ ਉੱਤੇ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਮੌਜੂਦ ਨਹੀਂ ਹੈਗਾ। ਖਾਲੀ ਕੁਰਸੀਆਂ ਦਿਖਾਈ ਦੇ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ। ਚੋਣਾਂ ਨੇ ਜਿਹੜੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਉਹ ਪੈ ਰਹੀਆਂ ਨੇ। ਪਿੰਡਾਂ ਦੇ ਵਿੱਚ ਪੋਲਿੰਗ ਬੂਥਾਂ ਤੇ ਰੌਣਕਾਂ ਲੱਗੀਆਂ ਪਈਆਂ ਨੇ। ਤੁਹਾਨੂੰ ਦਿਖਾ ਰਿਹਾ ਤਸਵੀਰਾਂ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਜਾਤੀਵਾਲ। ਜਾਤੀਵਾਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਥੇ ਬੂਥ ਲੱਗਿਆ ਏ। ਸੋ ਪਰਚੀਆਂ ਨੇ ਜਿਹੜੀਆਂ ਉਹ ਕੱਟ ਕੇ ਦਿੱਤੀਆਂ ਜਾ ਰਹੀਆਂ ਨੇ। ਆਪਣੇ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੇ ਲਈ ਜਿਹੜਾ ਅੱਡੀ ਚੋਟੀ ਦਾ ਜ਼ੋਰ ਆ ਉਹ ਲਗਾਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜਾਤੀਵਾਲ ਤੋਂ। ਸੋ ਵੱਖ-ਵੱਖ ਪਾਰਟੀਆਂ ਨੇ ਆਪਣੇ ਆਪਣੇ ਬੂਥ ਨੇ ਜਿਹੜੇ ਉਹ ਲਗਾਏ ਹੋਏ ਨੇ। ਸੋ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਚੱਲ ਰਹੀਆਂ ਨੇ ਵੋਟਾਂ, ਕੀ ਨੇ ਤਿਆਰੀਆਂ। ਹਾਂਜੀ, ਕੀ ਨਾਮ ਹੈ ਜੀ?
ਰਣਜੀਤ ਸਿੰਘ ਜੀ।
ਕਿਸ ਤਰ੍ਹਾਂ ਚੱਲ ਰਹੀਆਂ ਨੇ ਜੀ ਵੋਟਾਂ?
ਬਹੁਤ ਵਧੀਆ ਚੱਲ ਰਿਹਾ, ਸਭ ਠੀਕ ਚੱਲ ਰਿਹਾ।
ਠੀਕ ਹੈ ਜੀ, ਸ਼ਾਂਤੀ ਹੈ ਜੀ ਕੰਮ?
ਹਾਂਜੀ, ਬਿਲਕੁਲ ਠੀਕ ਹੈ। ਹਾਂ, ਸ਼ਾਂਤੀ ਹੈ ਜੀ, ਬਿਲਕੁਲ ਸ਼ਾਂਤੀ ਹੈ, ਠੀਕ।
ਠੀਕ ਹੈ। ਤੇ ਲੋਕਾਂ 'ਚ ਕਿੱਦਾਂ ਦਾ ਉਤਸ਼ਾਹ ਹੈ, ਕਿੰਨਾ ਕੁ ਵੋਟ ਪਾਉਣ ਦੇ ਲਈ ਚਾਹਵਾਨ ਨੇ ਲੋਕ?
ਦੇਖੋ ਜੀ, ਇਹ ਤਾਂ ਆਪਣੋ ਆਪਣੀ ਮਨ ਦੀ ਹੈ ਅਗਲੇ ਦੀ, ਠੀਕ ਹੈ ਨਾ।
ਹੂੰ
ਕਿਸੇ ਨੂੰ ਕੋਈ ਮਜਬੂਰ ਨਹੀਂ ਕੀਤਾ ਜਾ ਸਕਦਾ, ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ ਕੀਤੀ ਜਾ ਸਕਦੀ।
ਹੂੰ ਪਰ ਲੋਕਾਂ 'ਚ ਉਤਸ਼ਾਹ ਹੈਗਾ, ਆਉਂਦੇ ਨੇ ਵੋਟ ਪਾਉਣ?
ਹਾਂ, ਇਹ ਹੈਗਾ, ਆ ਰਹੇ ਨੇ, ਆ ਰਹੇ ਨੇ, ਆ ਰਹੇ ਨੇ ਬਿਲਕੁਲ।
ਜੀ
ਕੰਮਾਂ ਕਾਰ ਵਾਲੇ ਨੇ ਹੌਲੀ ਹੌਲੀ ਨਿਕਲ ਕੇ ਘਰਾਂ ਚੋਂ ਆ ਰਹੇ ਨੇ, ਕੋਈ ਗੱਲ ਨਹੀਂ।
ਜੀ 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 ਜੀ।
ਹਾਂਜੀ।
ਹਾਂਜੀ ਅਮਰਤ ਸਿੰਘ ਜੀ, ਕਿਸ ਤਰ੍ਹਾਂ ਚੱਲ ਰਿਹਾ ਵੋਟਾਂ ਦਾ ਰੁਝਾਨ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਚੱਲ ਰਿਹਾ ਜੀ।
ਹੂੰ ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈ, ਲੋਕ ਆ ਰਹੇ ਨੇ ਵੋਟ ਪਾਉਣ?
ਹਾਂ ਜੀ, ਵਧੀਆ। ਹਾਂ ਜੀ, ਆਪ ਮੁਹਾਰੇ ਆ ਰਹੇ ਨੇ।
ਜੀ ਜੀ।
ਹਾਂਜੀ ਹਾਂ।
ਸੋ ਕਹਿੰਦੇ ਜੀ ਠੀਕ ਠਾਕ ਚੱਲ ਰਿਹਾ ਹੈ, ਲੋਕਾਂ 'ਚ ਉਤਸ਼ਾਹ ਹੈ, ਆਪ ਮੁਹਾਰੇ ਲੋਕ ਵੋਟ ਪਾਉਣ ਆ ਰਹੇ ਨੇ। ਸੋ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮਨਵਿੰਦਰ ਜੀ।
ਮਨਵਿੰਦਰ ਜੀ, ਕਿਸ ਤਰ੍ਹਾਂ ਇਹ ਵੋਟਾਂ ਦਾ ਰੁਝਾਨ ਕਿੱਦਾਂ ਚੱਲ ਰਿਹਾ ਸਿਸਟਮ?
ਬਹੁਤ ਵਧੀਆ ਚੱਲ ਰਿਹਾ ਜੀ।
ਲੋਕਾਂ 'ਚ ਉਤਸ਼ਾਹ ਹੈਗਾ ਜੀ?
ਬਿਲਕੁਲ ਬਿਲਕੁਲ, ਬਹੁਤ ਅੱਛਾ ਜੀ।
ਕਿਹੜੇ ਮੇਨ ਮਕਸਦ ਨੂੰ ਲੋਕ ਵੋਟ ਪਾ ਰਹੇ ਨੇ, ਕੀ ਸੋਚ ਕੇ ਪਾ ਰਹੇ ਨੇ, ਕੋਈ ਗੱਲਬਾਤ?
ਲੋਕ ਸਰਕਾਰ ਦੇ ਕੰਮਾਂ ਨੂੰ ਪਾ ਰਹੇ ਨੇ ਵੋਟ, ਜਿਹੜੇ ਕੰਮ ਕਰੇ ਆ ਪਿੰਡ 'ਚ, ਜਿਹੜੇ ਕੰਮ ਕਰੇ ਆ ਸਰਕਾਰ ਨੇ ਲੋਕਾਂ ਵਾਸਤੇ।
ਜੀ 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 ਜੀ। ਸੋ ਲੋਕ ਕੰਮਾਂ ਨੂੰ ਦੇਖ ਕੇ ਵੋਟ ਪਾ ਰਹੇ ਨੇ, ਵਿਕਾਸ ਦੇ ਨਾਂ ਤੇ ਵੋਟ ਪਾ ਰਹੇ ਨੇ। ਹੋਰ ਵੀ ਪੋਲਿੰਗ ਬੂਥ ਨੇ ਜਿਹੜੇ ਉਹ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ। ਆਮ ਆਦਮੀ ਪਾਰਟੀ ਦਾ ਬੂਥ ਸੀ, ਇੱਧਰ ਕਾਂਗਰਸ ਪਾਰਟੀ ਦਾ ਬੂਥ ਹੈ ਜਿਹੜਾ ਉਹ ਲੱਗਿਆ ਬਾਈ। ਕਹਿੰਦੇ ਜੀ ਵਿਕਾਸ ਦੇ ਨਾਂ ਤੇ ਲੋਕ ਵੋਟ ਪਾ ਰਹੇ ਨੇ। ਇੱਧਰ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਰੁਝਾਨ ਆ ਲੋਕਾਂ ਦੇ ਵਿੱਚ ਵੋਟਾਂ ਨੂੰ ਲੈ ਕੇ। ਪਿੰਡ ਜਾਤੀਵਾਲ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ? ਆਓ ਜੀ, ਕਿੱਦਾਂ ਚੱਲ ਰਹੀਆਂ ਨੇ ਜੀ ਵੋਟਾਂ?
ਗੁਰਮੁਖ ਸਿੰਘ। ਠੀਕ ਹੈ, ਚੱਲਦਾ ਜੀ।
ਸ਼ਾਂਤੀ ਹੈ ਜੀ?
ਹਾਂ, ਐਨ ਸ਼ਾਂਤੀ ਆ।
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈ?
ਠੀਕ ਆ ਜੀ, ਮਤਲਬ ਜਿਹੜਾ ਆਉਂਦਾ ਵੋਟ ਪਾਉਂਦਾ ਸਹੀ ਚ ਆ ਗਿਆ।
ਜੀ ਜੀ। ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਗੁਰਪ੍ਰੀਤ ਆ ਜੀ।
ਗੁਰਪ੍ਰੀਤ ਜੀ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਚੱਲ ਰਿਹਾ ਸਿਸਟਮ?
ਬਸ ਠੀਕ ਹੈ ਜੀ, ਚੱਲੀ ਜਾਂਦਾ ਜੀ ਕੰਮ।
ਲੋਕ ਕਿਸ ਆਧਾਰ ਨੂੰ ਲੈ ਕੇ ਵੋਟ ਪਾ ਰਹੇ ਨੇ, ਕਿੱਦਾਂ ਦਾ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਕਿ ਕਿਹੜੇ ਕੰਮ ਨੇ ਜਿਹੜੇ ਹੋਣੇ ਚਾਹੀਦੇ ਨੇ, ਕਿਹੜੇ ਹੋ ਗਏ?
ਚਲੋ ਇਹ ਤਾਂ ਆਪਦੀ ਆਪਦੀ ਸਮਝ ਹੈ ਜੀ ਕਿਵੇਂ ਆ।
ਜੀ ਜੀ।
ਹੂੰ।
ਸੋ ਕਹਿੰਦੇ ਜੀ ਸਹੀ ਚੱਲ ਰਿਹਾ ਕੰਮ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਗਦੀਪ ਸਿੰਘ ਜੀ। ਭੁੱਲ ਗਏ ਮੈਨੂੰ?
ਹਾਂਜੀ ਹਾਂਜੀ, ਜਗਦੀਪ ਸਿੰਘ ਜੀ, ਕਿਸ ਤਰ੍ਹਾਂ ਚੱਲ ਰਿਹਾ ਜੀ ਵੋਟਾਂ ਦਾ ਰੁਝਾਨ?
ਇੱਧਰ ਆ ਜਾ ਹੈ। ਟਵਾਣਾ ਸਾਹਿਬ, ਤੁਸੀਂ ਤਾਂ ਮੈਨੂੰ ਇੰਡੀਆ 'ਚ ਪ੍ਰਚਲਿਤ ਕਰਤਾ ਜੀ, ਮੈਂ ਭੁੱਲ ਗਿਆ।
ਹਾਂਜੀ ਹਾਂ, ਨਹੀਂ ਨਾਮ ਤਾਂ ਕਿਉਂਕਿ ਸਾਨੂੰ ਤਾਂ ਪਤਾ ਜੀ, ਉਹ ਤਾਂ ਜੇ ਉਹ ਤਾਂ ਜੇ ਲੋਕ ਇਹ ਤਾਂ ਜੇ ਲੋਕਾਂ ਨੇ ਨਾ ਪਤਾ, ਲੋਕਾਂ ਨੂੰ ਨਹੀਂ ਨਾ ਪਤਾ ਕੀ ਨਾਮ ਆ, ਮੈਨੂੰ ਤਾਂ ਪਤਾ ਹੈ ਪਰ ਮੈਂ ਤਾਂ ਦੱਸਣਾ ਨਾ।
ਐ ਨਾ ਕਰਿਆ ਕਰ ਮੇਰਾ ਵੀਰ ਬਣਿਆ। ਹਾਂ, ਹੁਣ ਵੀਡੀਓ ਕੱਟੀ ਨਾ ਮੇਰਾ ਵੀਰ ਬਣਿਆ, ਪਛਾਣ ਨਾ ਮੈਨੂੰ ਧਿਆਨ ਨਾਲ। ਹਾਂ, ਟੋਪੀ ਲਾ ਦੇਣਾ। ਹਾਂ ਹਾਂ, ਮੈਂ ਹਾਂ ਜਗਦੀਪ ਹੈ ਵੀਰੇ, ਜਗਦੀਪ ਸਿੰਘ।
ਜਗਦੀਪ, ਕਿਸ ਤਰ੍ਹਾਂ ਚੱਲ ਰਿਹਾ ਜੀ ਵੋਟਾਂ ਦਾ ਰੁਝਾਨ?
ਬਹੁਤ ਵੀਰੇ, ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ।
ਸ਼ਾਂਤੀ ਹੈ ਜੀ?
ਸ਼ਾਂਤੀ ਹੈ, ਪਰਮਾਤਮਾ ਵੀਰ ਦੀ ਕਿਰਪਾ ਬਹੁਤ।
ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਪ੍ਰਫੁੱਲ?
ਸਾਰਾ ਕੁਝ ਸੈੱਟ ਚੱਲ ਰਿਹਾ, ਪਰਮਾਤਮਾ ਬਸ ਅੱਕਣੀ ਸੁੱਖ ਸ਼ਾਂਤੀ ਨਾਲ ਕੰਮ ਚਲਾਈਏ, ਵਧੀਆ ਐਨ ਪੂਰਾ ਫੁੱਲ।
ਹੂੰ, ਠੀਕ ਹੈ ਜੀ ਜੀ।
ਹਾਂ ਹਾਂ, ਤੁਹਾਨੂੰ ਤੁਹਾਨੂੰ ਮੇਰੀ ਟੋਪੀ ਲਾਏ ਦੇ ਵਿਊ ਬਹੁਤ ਮਿਲਣਗੇ।
ਸੋ ਕਹਿੰਦੇ ਜੀ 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 ਜੀ, ਸਹੀ ਗੱਲ ਹੈ ਜੀ।
ਹਾਂ ਹਾਂ, ਮੰਨ ਜਾਏ ਨਾ ਮੰਨ ਮੇਰਾ ਵੀਰ ਨੇ। ਹਾਂ, ਠੀਕ ਹੈ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਿਆਮ ਸਿੰਘ।
ਕਿਸ ਤਰ੍ਹਾਂ ਚੱਲ ਰਿਹਾ ਜੀ ਵੋਟਾਂ ਦਾ ਰੁਝਾਨ?
ਬਹੁਤ ਵਧੀਆ ਟਿਵਾਣਾ ਸਾਹਿਬ ਚੱਲਦਾ, ਤੁਹਾਨੂੰ ਦੇਖ ਕੇ ਰੂਹ ਖੁਸ਼ ਹੋ ਗਈ।
ਹੂੰ ਜੀ।
ਟੇਟ ਕੌਰ ਚੱਲਦਾ, ਬਹੁਤ ਵਧੀਆ ਵੋਟਾਂ ਪੈਂਦੀਆਂ ਨੇ।
ਅੱਛਾ ਜੀ, ਸ਼ਾਂਤੀ ਹੈ ਜੀ?
ਬਹੁਤ ਸ਼ਾਂਤੀ ਹੈ, ਬਹੁਤ ਵਧੀਆ ਵੋਟਾਂ ਪੈਂਦੀਆਂ ਨੇ।
ਹੂੰ,
ਪਾਰਟੀਆਂ ਤੋਂ ਬੈਠੀਆਂ ਆਨੰਦ ਲੈਂਦੀਆਂ ਨੇ।
ਹਾਂ, ਕਿਰਪਾ ਮਾਲਕ ਦੀ ਹੈ ਜੀ, ਪਿਆਰ ਬਣਿਆ ਰਹੇ ਬਸ ਇਹੀ ਬਹੁਤ ਆ।
ਤੁਹਾਡੀ ਕਿਰਪਾ ਹੈ। ਚਲੋ ਤੁਹਾਡੇ ਨਾਲ ਬੰਦਿਆਂ ਨਾਲ ਬੜਾ ਫਰਕ ਹੁੰਦਾ ਟਿਵਾਣਾ ਸਾਹਿਬ, ਬੰਦਿਆਂ ਸਿਰ ਬੜਾ ਫਰਕ ਹੈ।
ਹਾਂਜੀ ਹਾਂਜੀ ਜੀ।
ਅਤੇ ਵਧੀਆ ਵੋਟਾਂ ਪੈਂਦੀਆਂ ਨੇ, ਵਧੀਆ। ਸਾਡੇ ਪਿੰਡ 'ਚ ਬਹੁਤ ਅਰਮਾਨ ਹੈ,
ਹੂੰ ਜੀ
ਬਹੁਤ ਸ਼ਾਂਤਮਈ ਹੈ, ਵਧੀਆ ਕੰਮ ਹੋਏ ਨੇ, ਹੁਣ ਬਥੇਰੇ ਹੋਣਗੇ ਗਾਹਾਂ ਜਦ ਤੁਹਾਡਾ ਸਾਥ ਹੈ ਨਾਲ।
ਹੂੰ ਜੀ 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 ਜੀ।
ਬਹੁਤ ਕੁ ਵਧੀਆ, ਠੀਕ ਹੈ।
ਸੋ ਕਹਿੰਦੇ ਜੀ ਸਾਰਾ ਕੰਮ ਠੀਕ ਚੱਲ ਰਿਹਾ ਹੈ, ਵਧੀਆ ਰੁਝਾਨ ਆ, ਵਧੀਆ ਵੋਟਾਂ ਪੈ ਰਹੀਆਂ ਨੇ। ਸੋ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਹੈ? ਠੀਕ ਠਾਕ?
ਠੀਕ ਠਾਕ ਜੀ।
ਹਾਂਜੀ, ਵਧੀਆ। ਹੋਰ ਸਾਡਾ ਬਹੁਤ ਵਧੀਆ ਚੱਲ ਰਿਹਾ ਜੀ ਰੁਝਾਨ, ਬਹੁਤ ਲੋਕ ਪਿਆਰ ਔਰ ਸਤਿਕਾਰ ਨਾਲ ਵੀ ਕਿ ਚਾਅ ਨਾਲ ਵੋਟਾਂ ਪਾ ਰਹੇ ਨੇ ਜੀ।
ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਰੁਝਾਨ? ਹਾਂ ਜੀ, ਲੋਕਾਂ 'ਚ ਉਤਸ਼ਾਹ ਹੈ ਜੀ।
ਪੂਰਾ ਉਤਸ਼ਾਹ ਹੈ ਜੀ ਲੋਕਾਂ ਦੇ ਵਿੱਚ ਇਸ ਵਾਰੀ।
ਜੀ ਜੀ ਜੀ।
ਹਾਂਜੀ ਹਾਂਜੀ।
ਕਿਹੜੇ ਕੰਮਾਂ ਨੂੰ ਦੇਖ ਕੇ ਵੋਟਾਂ ਪਾ ਰਹੇ ਨੇ ਜੀ ਲੋਕ? ਕਿਹੜੇ ਕੰਮ ਹੋ ਗਏ, ਕਿਹੜੇ ਹੋਣੇ ਵਾਲੇ ਨੇ, ਕਿਹੜੇ ਕੀ ਮਕਸਦ ਆ ਲੋਕਾਂ ਦਾ? ਕੋਈ ਗੱਲਬਾਤ ਆ, ਤੁਹਾਡਾ ਕੀ ਮਕਸਦ ਆ, ਕਿਹੜੇ ਕੰਮਾਂ ਨੂੰ?
ਦੇਖੋ, ਕੰਮਾਂ ਬਾਰੇ ਤਾਂ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਜੀ।
ਹੂੰ
ਬਾਕੀ ਲੋਕਾਂ ਦਾ ਜਿਹੜਾ ਆਪਣਾ ਇੱਕ ਫਰਜ਼ ਪਛਾਣਦੇ ਵੀ ਵੋਟ ਪਾਉਣਾ ਸਾਡਾ ਇੱਕ ਫਰਜ਼ ਹੈ, ਉਹਦੇ ਮੁਤਾਬਕ ਜਿਹੜੀ ਅਗਲਾ ਸਤਾਈ ਦਾ ਭਵਿੱਖ ਹੈ, ਲੋਕ ਉਹ ਉਜਾਗਰ ਕਰਨ ਨੂੰ ਫਿਰਦੇ ਨੇ, ਉਹ ਦੱਸਣਗੇ ਵੀ ਮਤਲਬ ਜਿਹੜਾ ਹੈਗਾ।
ਹੂੰ ਹੂੰ ਜੀ ਜੀ।
ਹਾਂਜੀ।
ਸੋ ਵਿਕਾਸ ਦੇ ਨਾਂ ਨੂੰ ਕਹਿੰਦੇ ਪਿੰਡ 'ਚ ਸਤਾਈ ਦੇ ਭਵਿੱਖ ਨੂੰ ਉਜਾਗਰ ਕਰਨ ਦੇ ਲਈ ਵੋਟਾਂ ਪੈ ਰਹੀਆਂ ਨੇ। ਸੋ ਅੱਗੇ ਵੀ ਦਿਖਾਵਾਂਗੇ ਤੁਹਾਨੂੰ ਤਸਵੀਰਾਂ, ਪੋਲਿੰਗ ਬੂਥ ਕਾਫੀ ਦੂਰੀ ਤੇ ਲੱਗੇ ਹੋਏ ਨੇ, ਗੱਲਬਾਤ ਕਰਦੇ ਹਾਂ ਕੀ ਆ। ਸੋ ਜਾਤੀਵਾਲ ਦੇ ਵਿੱਚ ਮੌਜੂਦ ਆ, ਜਿੱਥੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਆਪਣਾ ਬੂਥ ਆ ਲਗਾਇਆ ਵਾ। ਇਹ ਉੱਥੇ ਜੇ ਦੇਖਿਆ ਜਾਵੇ ਅਕਾਲੀ ਦਲ ਦਾ ਵੀ ਲੱਗਿਆ ਵਾ, ਪਰ ਅਕਾਲੀ ਦਲ ਦੇ ਬੂਥ ਦੇ ਉੱਤੇ ਕੋਈ ਵੀ ਵਿਅਕਤੀ ਆ ਜਿਹੜਾ ਉਹ ਮੌਜੂਦ ਨਹੀਂ ਹੈਗਾ, ਖਾਲੀ ਕੁਰਸੀਆਂ ਦਿਖਾਈ ਦੇ ਰਹੀਆਂ ਨੇ। ਸੋ ਇੱਕ ਪੈਨ ਪਿਆ ਏ ਤੇ ਆਹ ਪਰਚੀਆਂ ਪਈਆਂ ਨੇ, ਸ਼ਾਇਦ ਜੇ ਕੋਈ ਆਊਗਾ ਤਾਂ ਆਪਣਾ ਪਛ- ਦੇਖ ਕੇ ਆਪ ਭਰ ਕੇ ਲੈ ਜਾਊਗਾ ਸ਼ਾਇਦ, ਤਾਂ ਰੱਖਿਆ ਵਾ। ਖੰਭਣੀ ਵੀ ਪਈ ਹੈ ਇੱਥੇ। ਸੋ ਇਹ ਖਾਲੀ ਕੁਰਸੀਆਂ ਦਿਖਾਈ ਦੇ ਰਹੀਆਂ ਨੇ। ਇੱਕ ਹੋਰ ਉੱਥੇ ਬੂਥ ਆ ਜਿਹੜਾ ਲਗਾਇਆ ਗਿਆ ਏ ਅੱਗੇ, ਉਹਦੇ ਤੇ ਵੀ ਕੋਈ ਵੀ ਦਿਖਾਈ ਨਹੀਂ ਦੇ ਰਿਹਾ। ਕੀ ਆ ਗੱਲ, ਇਹ ਤਾਂ ਹੁਣ ਇਹੀ ਦੱਸ ਸਕਦੇ ਨੇ ਜੇ ਉਰੇ ਹੁੰਦੇ, ਪਰ ਖਾਲੀ ਕੁਰਸੀਆਂ ਦਿਖਾਈ ਦੇ ਰਹੀਆਂ ਨੇ। ਅਕਾਲੀ ਦਲ ਵਾਲਿਆਂ ਦਾ ਕੋਈ ਵੀ ਬੰਦਾ ਇੱਥੇ ਦਿਖਾਈ ਨਹੀਂ ਦੇ ਰਿਹਾ। ਸੋ ਇੱਕ ਅੱਗੇ ਲੱਗਿਆ ਵਾ, ਉੱਥੇ ਵੀ ਕੋਈ ਵੀ ਦਿਖਾਈ ਨਹੀਂ ਦੇ ਰਿਹਾ ਤੇ ਕੁਰਸੀਆਂ ਤੇ ਟੈਂਟ ਜ਼ਰੂਰ ਲੱਗਿਆ ਬਾਈ, ਉੱਥੇ ਵੀ ਕੋਈ ਦਿਖਾਈ ਨਹੀਂ ਦੇ ਰਿਹਾ। ਆਮ ਆਦਮੀ ਪਾਰਟੀ ਦੇ ਜਿਹੜੇ ਬੂਥ ਤੇ ਵਲੰਟੀਅਰ ਨੇ ਉਹ ਬੈਠੇ ਨੇ, ਕਾਂਗਰਸ ਪਾਰਟੀ ਦੇ ਬੈਠੇ ਨੇ, ਪਰ ਦੋ ਬੂਥ ਨੇ ਜਿਹੜੇ ਉਹ ਬਿਲਕੁਲ ਖਾਲੀ ਦਿਖਾਈ ਦੇ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਵੀ ਖਾਲੀ ਆ। ਇੱਥੇ ਕੋਈ ਫਲੈਕਸ ਬੋਰਡ ਵੀ ਨਹੀਂ ਲੱਗਿਆ ਵਾ ਵੀ ਕਿਹੜੀ ਪਾਰਟੀ ਦਾ ਇਹ, ਕਿਹਦਾ ਇਹ, ਕੁਛ ਨਹੀਂ ਪਤਾ। ਸੋ ਉਹਦਾ ਕੋਈ ਪਤਾ ਜੀ ਕਿਹਨਾਂ ਨੇ ਲਗਾਇਆ? ਉੱਥੇ ਕੋਈ ਹੈ ਨਹੀਂ।
ਵੀਰੇ, ਜਦ ਗੁਰਦੁਆਰਾ ਸਾਹਿਬ ਤੋਂ ਗਏ ਹਾਂ ਅਸੀਂ, ਜਦ ਉੱਥੇ ਰੇਹੜੀ ਵਾਲਾ ਕੁਰਸੀਆਂ ਲਾਉਂਦਾ ਸੀ, ਬਈ ਬੰਦਾ ਉੱਥੇ ਲਾ ਕੇ ਕੁਰਸੀਆਂ ਮੁੜ ਗਿਆ, ਬੈਠਾ ਉੱਥੇ ਕੋਈ ਨਹੀਂ।
ਹਾਂਜੀ। ਅੱਛਾ ਜੀ। ਅੱਛਾ, ਇਹਦਾ ਵੀ ਨਹੀਂ ਪਤਾ ਜੀ।
ਆ ਇਹਦਾ ਵੀ ਨਹੀਂ ਜੀ ਨਾ, ਇੱਥੇ ਤਾਂ ਮੈਨੂੰ ਪਤਾ ਨਹੀਂ ਹੈਗਾ ਵੀ ਇੱਥੇ ਕੌਣ ਲਾ ਕੇ ਗਿਆ, ਕ- ਕਿਹਨੇ ਲਾਇਆ।
ਹੂੰ। ਉਹ ਦੋ ਨੇ ਜੀ, ਕਾਂਗਰਸ ਤੇ ਆ- ਆਮ ਆਦਮੀ ਪਾਰਟੀ ਦੇ ਲੱਗੇ ਹੋਏ ਜੀ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਜੀ। ਸੋ ਖਾਲੀ ਦਿਖਾਈ ਦੇ ਰਹੇ ਨੇ ਜੀ ਦੋ, ਇਹਦਾ ਤਾਂ ਪਤਾ ਹੀ ਨਹੀਂ ਕਿਹਦਾ ਏ। ਇੱਥੇ ਤਾਂ ਕੋਈ ਫਲੈਕਸ ਕੁਛ ਵੀ ਨਹੀਂ ਲੱਗਿਆ ਵਾ, ਪਰ ਅਕਾਲੀ ਦਲ ਵਾਲਿਆਂ ਦਾ ਜਾਤੀਵਾਲ ਦੇ ਵਿੱਚ ਜੋ ਰੁਝਾਨ ਆ ਉਹ ਦਿਖਾਈ ਦੇ ਰਿਹਾ ਏ। ਕੋਈ ਵੀ ਬੰਦਾ ਨਹੀਂ ਇੱਥੇ ਟੈਂਟ ਜ਼ਰੂਰ ਲਗਾਇਆ ਗਿਆ ਏ, ਕੁਰਸੀਆਂ ਰੱਖੀਆਂ ਗਈਆਂ ਨੇ, ਟੇਬਲ ਲਗਾ ਕੇ ਫਲੈਕਸਾਂ ਜ਼ਰੂਰ ਲਗਾਈਆਂ ਗਈਆਂ ਨੇ, ਝੰਡੀਆਂ ਲਗਾਈਆਂ ਗਈਆਂ ਨੇ, ਪਰ ਪਰਚੀਆਂ ਕੱਟਣ ਦੇ ਲਈ, ਗਾਈਡ ਕਰਨ ਦੇ ਲਈ ਕੋਈ ਵੀ ਬੰਦਾ ਇੱਥੇ ਦਿਖਾਈ ਨਹੀਂ ਦੇ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਆ ਥੱਲੇ ਇੱਕ ਲਿਫਾਫਾ ਵੀ ਡਿੱਗਿਆ ਵਾ, ਇਹਦੇ ਤੇ ਜਾਤੀਵਾਲ ਜ਼ਰੂਰ ਲਿਖਿਆ ਏ, ਪਰ ਕੋਈ ਇੱਥੇ ਹੈ ਨਹੀਂ ਗੱਲਬਾਤ ਕਰਨ ਦੇ ਲਈ। ਇਹ ਹੈ ਜੀ ਅਕਾਲੀ ਦਲ ਵਾਲਿਆਂ ਦਾ। ਫਿਲਹਾਲ ਵੱਖ-ਵੱਖ ਪਿੰਡਾਂ 'ਚ ਤੁਹਾਨੂੰ ਦਿਖਾਉਂਦੇ ਰਹਾਂਗੇ ਕਿੱਦਾਂ ਦੇ ਹਾਲਾਤ ਨੇ, ਤੁਸੀਂ ਬਣੇ ਰਹੋ। ਸੋ ਸਾਡੇ ਨਾਲ ਕੈਂਡੀਡੇਟ ਗੁਰਪ੍ਰੀਤ ਸਿੰਘ ਨੇ, ਜੋ ਕਿ ਬਹਿਬਲਪੁਰ ਜ਼ੋਨ ਤੋਂ ਚੋਣ ਲੜ ਰਹੇ ਨੇ ਬਲਾਕ ਸੰਮਤੀ ਜੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਵਾਣਾ ਸਾਹਿਬ,
ਕਿਸ ਤਰ੍ਹਾਂ ਚੱਲ ਰਿਹਾ ਜੀ ਕੰਮਕਾਰ?
ਬਹੁਤ ਪੀਸਫੁਲ ਕੰਮਕਾਰ ਚੱਲ ਰਿਹਾ ਜੀ, ਬੜੀ ਸ਼ਾਂਤੀਪੂਰਵਕ ਲੋਕ ਵੋਟਾਂ ਪਾ ਰਹੇ ਨੇ।
ਜੀ। ਹੂੰ
ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਹੁਣ ਸਰਕਾਰਾਂ ਦੇ ਕੰਮ ਲੋਕਾਂ ਨੇ ਦੇਖ ਲਏ, ਚਾਰ ਸਾਲ ਦੇ ਕਰੀਬ ਸਰਕਾਰ ਬਣੀ ਨੂੰ ਹੋ ਗਏ, ਅਤੇ ਉਸ ਦੇ ਸਰਕਾਰ ਦੇ ਵਿਰੋਧ ਦੇ ਵਿੱਚ ਜਿਹੜੀ ਆ ਪੂਰੀ ਵੋਟ ਪੈ ਰਹੀ ਆ।
ਹੂੰ ਜੀ ਜੀ। ਕਿਹੜੇ ਕੰਮਾਂ ਨੂੰ ਲੈ ਕੇ ਲੋਕ ਮਤ ਦਾ ਦਾਨ ਕਰ ਰਹੇ ਨੇ ਜੀ, ਕੀ ਸੋਚ ਕੇ ਕਰ ਰਹੇ ਨੇ?
ਟਵਾਣਾ ਸਾਹਿਬ, ਮੈਂ ਪਹਿਲਾਂ ਇੱਕ ਇੰਟਰਵਿਊ 'ਚ ਕਿਹਾ ਸੀਗਾ, ਜਿਹੜੀ ਇਹ ਬਲਾਕ ਸੰਮਤੀ ਦੀ ਇਲੈਕਸ਼ਨਾਂ ਹੁੰਦੀਆਂ ਨੇ, ਉਹਨਾਂ ਨੂੰ ਅਵੇਅਰਨੈਸ ਬਹੁਤ ਘੱਟ ਹੁੰਦੀ ਆ।
ਜੀ।
ਇਹ ਪਰ ਧੜੇਬੰਦੀ ਦੇ ਹਿਸਾਬ ਨਾਲ ਵੋਟ ਨਹੀਂ ਹੁੰਦੀ, ਜਿਵੇਂ ਆਪਣੀ ਸਰਪੰਚਾਂ ਦੀ ਵੋਟ ਹੁੰਦੀ ਆ।
ਜੀ।
ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਜਿਹੜਾ ਸਾਡਾ ਸਰਪੰਚ ਆ, ਜਦੋਂ ਸਰਪੰਚ ਨੇ ਪੈਸੇ ਲੈਣੇ, ਉਹ ਬੋਲੀਆਂ ਦਾ ਪੈਸਾ ਜਿਹੜਾ ਤੇਤੀ ਪਰਸੈਂਟ ਉਹ ਬਲਾਕ ਦੇ ਵਿੱਚ ਜਾ ਕੇ ਜਮ੍ਹਾਂ ਹੋ ਜਾਂਦਾ।
ਜੀ।
ਹੁਣ ਤੱਕ ਸਰਪੰਚਾਂ ਨੂੰ ਸਾਡੇ ਨੂੰ ਬੜੀਆਂ ਪ੍ਰੋਬਲਮ ਆਉਂਦੀਆਂ ਸੀਗੀਆਂ, ਉੱਪਰੋਂ ਪੈਸਾ ਨਹੀਂ ਸੀ ਆ ਰਿਹਾ, ਪਿੰਡ ਦੇ ਕੰਮ ਨਹੀਂ ਸੀ ਹੋ ਰਹੇ, ਪਾਣੀ ਦਾ ਕੰਮ ਉੱਪਰੋਂ ਹੋਣਾ, ਗਲੀਆਂ ਨਾਲੀਆਂ ਦੇ ਕੰਮ ਉੱਪਰੋਂ ਹੋਣੇ, ਲਾਈਟਿੰਗ ਦਾ ਕੰਮ ਉੱਪਰੋਂ ਪੈਸਾ ਆ ਕੇ ਹੋਣਾ, ਬੀਬੀ ਦੇ ਪੈਨਸ਼ਨ ਦਾ ਕੰਮ ਉੱਥੇ ਹੋਣੇ ਨੇ, ਬੀਬੀ ਦੇ ਪੈਨਸ਼ਨ ਜਿਹੜੀ ਇਹਨਾਂ ਨੇ ਦੋ ਦੋ ਮਹੀਨੇ ਤੋਂ ਉਹ ਰੋਕੀਆਂ ਹੋਈਆਂ ਨੇ, ਨਰੇਗਾ ਬਿਲਕੁਲ ਬੰਦ ਪਿਆ।
ਹੂੰ ਜੀ। ਹੂੰ ਹੂੰ ਜੀ।
ਉਹ ਸਾਰੇ ਕੰਮਾਂ ਨੂੰ ਦੇਖ ਕੇ ਲੋਕ ਵੋਟ ਪਾ ਰਹੇ ਨੇ ਜੀ।
ਜੀ ਜੀ। ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਸਤਾਈ ਵੀ ਆ ਰਿਹਾ ਹੈ ਅੱਗੇ, ਕਿੱਦਾਂ ਦਾ ਲੱਗ ਰਿਹਾ ਰੁਝਾਨ?
ਦੇਖੋ ਜੀ, ਜਿਵੇਂ ਸੈਮੀ ਫਾਈਨਲ ਹੀ ਕਹਿੰਦੇ ਹੁੰਦੇ, ਇਹ ਸਾਡਾ ਸੈਮੀ ਫਾਈਨਲ ਆ।
ਹੂੰ ਜੀ।
ਜਿਵੇਂ ਪਹਿਲਾਂ ਕਹਿੰਦੇ ਸੀਗੇ ਵੀ ਸੈਮੀ ਫਾਈਨਲ ਅਸੀਂ ਜਿੱਤ ਲਏ ਨਾ, ਉਹ ਸਰਕਾਰ ਤੋਂ ਡਰ ਕੇ ਧੱਕੇ ਨਾਲ ਵੋਟ ਪੈ ਜਾਂਦੀ ਹੈ ਜਿਹੜੀ ਆਪਣੀਆਂ ਬਾਈ ਇਲੈਕਸ਼ਨਾਂ ਹੁੰਦੀਆਂ ਨੇ।
ਹੂੰ ਹੂੰ
ਇਹ ਸਾਡਾ ਸੈਮੀ ਫਾਈਨਲ ਹੈ, ਅਸੀਂ ਜਿੱਤਣ ਜਾ ਰਹੇ ਹਾਂ, ਸਤਾਈ ਸਰਕਾਰ ਬਣਾਵਾਂਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਕੀ ਨਾਮ ਹੈ ਜੀ?
ਜਸਪ੍ਰੀਤ ਸਿੰਘ ਸਰਪੰਚ ਜਾਤੀਵਾਲ।
ਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਇਹ ਵੋਟਾਂ ਦਾ ਰੁਝਾਨ?
ਬਹੁਤ ਸੋਹਣਾ ਰੁਝਾਨ ਹੈ ਪਿੰਡ ਦਾ, ਬਹੁਤ ਸ਼ਾਂਤੀ ਵੀ ਵੋਟਾਂ ਪੈ ਰਹੀਆਂ ਨੇ ਪਿੰਡ 'ਚ, ਬਹੁਤ ਵਧੀਆ ਪਰਿਵਾਰ ਵਾਂਗ ਵੋਟਾਂ ਪੈ ਰਹੀਆਂ ਪਿੰਡ 'ਚ, ਬਹੁਤ ਵਧੀਆ।
ਜੀ। ਹੂੰ
ਸਾਰੇ ਪਿੰਡ ਨੇ ਇੱਕ ਸਾਥ ਹੋ ਕੇ ਕਾਂਗਰਸ ਨੂੰ ਵੋਟ ਪਾ ਰਹੇ ਨੇ ਸਾਰੇ।
ਜੀ ਜੀ, ਧੰਨਵਾਦ ਜੀ। ਸੋ ਕਹਿੰਦੇ ਜੀ ਪਿਆਰ ਆ ਲੋਕਾਂ ਦਾ, ਕਾਂਗਰਸ ਨੂੰ ਵੋਟ ਪਾ ਰਹੇ ਨੇ। ਸੈਮੀਫਾਈਨਲ ਆ ਸਤਾਈ ਦਾ ਜਿਹੜਾ ਬਿਗਲਾ ਉਹ ਇੱਥੋਂ ਵੱਜਣਾ ਹੈ, ਕਿੱਧਰ ਨੂੰ ਸਿਸਟਮ ਜਾਣਾ ਹੈ, ਅੱਗੇ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਮਾਹੌਲ ਆ। ਸੋ ਪਿੰਡ ਜਾਤੀਵਾਲ ਦੇ ਵਿੱਚ ਮੌਜੂਦ ਆ ਅਸੀਂ, ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਜਾਤੀਵਾਲ। ਸੋ ਜਾਤੀਵਾਲ ਦੇ ਵਿੱਚ ਮੌਜੂਦ ਆ ਜਿੱਥੇ ਵੋਟਾਂ ਨੇ ਸ਼ਾਂਤੀਮਈ ਤਰੀਕੇ ਦੇ ਨਾਲ ਪੈ ਰਹੀਆਂ ਨੇ। ਸੋ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੀ ਦੌਰਿਆਂ ਤੇ ਨੇ, ਪਿੰਡਾਂ 'ਚ ਆਏ ਨੇ, ਜਾਤੀਵਾਲ 'ਚ ਪਹੁੰਚੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ, ਕੀ ਹਾਲ ਆ? ਠੀਕ ਹੋ?
ਠੀਕ ਠਾਕ ਜੀ। ਕਿਸ ਤਰ੍ਹਾਂ ਚੱਲ ਰਿਹਾ ਜੀ ਵੋਟਾਂ ਦਾ ਰੁਝਾਨ?
ਆ ਠੀਕ ਚੱਲ ਰਿਹਾ, ਅਮਨ ਅਮਾਨ ਚੱਲ ਰਿਹਾ।
ਜੀ।
ਮੈਂ ਜਾ ਕੇ ਆਇਆ ਵੀ ਪਿੰਡਾਂ 'ਚ ਪਿੱਛੇ, ਫਿਲਹਾਲ ਤਾਂ ਠੀਕ ਹੈ ਕੰਮ, ਕੋਈ ਕਿਸੇ ਨੂੰ ਸ਼ਿਕਾਇਤ ਨਹੀਂ ਹੈ।
ਜੀ ਜੀ ਜੀ। ਕਿਸ ਆਧਾਰ ਤੇ ਲੋਕ ਨੇ ਜੀ ਜਿਹੜੇ, ਕਿੰਨਾ ਕੁ ਉਤਸ਼ਾਹ ਲੱਗ ਰਿਹਾ ਲੋਕਾਂ 'ਚ?
ਉਤਸ਼ਾਹ ਬਹੁਤ ਆ, ਦੇਖ ਲਓ ਤੁਸੀਂ।
ਜੀ
ਜਾਤੀ ਵਾਲਾ ਪਿੰਡ ਤਕਰੀਬਨ ਬਾਕੀ ਕਿਸੇ ਬੂਥ ਤੇ ਬੰਦਾ ਹੀ ਨਹੀਂ ਬੈਠਾ।
ਹੂੰ ਅਕਾਲੀ ਦਲ ਦਾ ਬਿਲਕੁਲ ਖਾਲੀ ਹੋਆ ਜੀ, ਇੱਕ ਹੋਰ ਆ, ਉਹਨਾਂ ਦਾ ਪਤਾ ਹੀ ਨਹੀਂ ਕਿਹਦਾ ਏ।
ਇਹ ਸਾਰੀ ਪਤਾ ਨਹੀਂ, ਬਸ ਇੱਦਾਂ ਹੀ ਆ, ਤੁਸੀਂ ਦੇਖ ਲਓ।
ਜੀ
ਔਰ ਮੈਨੂੰ ਪਤਾ ਲ- ਲੱਗਦਾ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ, ਕਾਂਗਰਸ ਵੱਡੀਆਂ ਵੋਟਾਂ ਤੇ ਜਿੱਤੇਗੀ।
ਜੀ ਆਉਣ ਵਾਲਾ ਸਤਾਈ ਦਾ ਵੀ ਰਿਜ਼ਲਟ ਆ ਜਿਹੜਾ ਇੱਥੋਂ ਕਲੀਅਰ ਹੋ ਜਾਣਾ ਜੀ।
ਉਦੋਂ ਉਹਦੇ ਦੇਖੀ ਜਾਊਗਾ, ਫਿਲਹਾਲ ਤਾਂ ਸਾਨੂੰ ਜਿਤਾ ਰਹੇ ਨੇ, ਉਦੋਂ ਫੇਰ ਦੇਖੀ ਜਾਊ।
ਜੀ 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 ਧੰਨਵਾਦ ਜੀ। ਸੋ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੀ ਪਿੰਡਾਂ ਦੇ ਦੌਰਿਆਂ ਤੇ ਨੇ, ਕਹਿੰਦੇ ਜੀ ਸ਼ਾਂਤਮਈ ਤਰੀਕੇ ਦੇ ਨਾਲ ਕੰਮ ਚੱਲ ਰਿਹਾ ਹੈ, ਸਾਰਾ ਕੰਮ ਠੀਕ ਆ, ਫਿਲਹਾਲ ਜਿੱਤ ਦਾ ਦਾਅਵਾ ਹੈ ਜਿਹੜਾ ਉਹ ਠੋਕਿਆ ਜਾ ਰਿਹਾ ਹੈ। ਅੱਗੇ ਕਿੱਦਾਂ ਦੇ ਹਾਲਾਤ ਨੇ ਉਹ ਵੀ ਦੇਖਾਂਗੇ। ਧੰਨਵਾਦ।